ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਨਵੀਂ ਵੀਡੀਓ ਲੈ ਕੇ ਫੇਰ ਆਏ ਆ, ਤਿੰਨ ਚੀਜ਼ਾਂ ਅੱਡੋ ਅੱਡ ਏਰੀਆ ਚੋਂ, ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤੇ ਦੋ ਟਰੈਕਟਰ ਆ, ਇੱਕ ਟਰਾਲਾ, ਤੇ ਆ ਸੋਲਾਂ ਫੁੱਟਾ ਟਰਾਲਾ ਪੂਰਾ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਇਹਦਾ ਦਸ ਇੰਚੀ ਚਾਸੀ ਚ ਆ, ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ ਆ, ਤਿੰਨ ਫੁੱਟ ਬੈੱਡ 'ਚ ਆ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ ਵਾ। ਲੇਜ਼ਰ ਕੱਟ ਦਾ ਇਹਦਾ ਬੈੱਡ ਬਣਿਆ, ਛਪੰਜਾ ਇੰਚ ਮੱਛੀ ਹੁੱਕ 'ਚ ਆ, ਕਿਤੇ ਗੁੱਲਾ ਪਾਉਣੀ ਚਾਰ ਇੰਚੀ 'ਚ ਆ। ਤੇ ਰੱਸੇ ਕੱਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ, ਤੇ ਪੂਰਾ ਵਧੀਆ ਕੁਆਲਿਟੀ ਦਾ ਰੰਗ ਕੀਤਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ, ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਤੁਹਾਨੂੰ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰਾਲਾ, ਤੇ ਇਸ ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਓ ਕਰੋ, ਲਾਈਕ ਸ਼ੇਅਰ ਕਰਦਿਆ ਕਰੋ। ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ, ਤੇ ਪੂਰਾ ਵਧੀਆ ਟਰਾਲਾ। ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਵੀ ਸੰਪਰਕ ਦਾ, ਸਾਰੀ ਜਾਣਕਾਰੀ ਲੈ ਕੇ ਆਪਾਂ ਵੀਡੀਓ ਬਣਾਉਣੀ ਹੁੰਦੇ ਆ। ਤੇ ਏਰੀਆ ਹੁਸ਼ਿਆਰਪੁਰ ਆ, ਵੀਰ ਦਾ ਸੋਲਾਂ ਸੱਤ ਟਰਾਲਾ ਏ, ਤੇ ਤੇ ਮੰਜਾ ਲੱਗਿਆ, ਟੂਲ ਬਾਕਸ ਲੱਗਿਆ ਵੱਡਾ, ਉਹ ਗਾਰਾ ਬੁੜਕਣ ਤੋਂ ਉਹ ਵੀ ਲੱਗੇ ਹੋਏ ਆ, ਵੀਲ ਕਵਰ ਪਾਏ ਹੋਏ ਆ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ। ਤੇ ਵੀਡੀਓ ਸਾਰੀ ਵੇਖ। ਆਹ ਅੱਠ ਸੌ ਪਚਵੰਜਾ ਟਰੈਕਟਰ ਆ, ਉੱਨੀ ਸੌ ਉਨਾਨਵੇਂ ਮਾਡਲ ਆ, ਇੱਕ ਘੱਟ ਨੱਬੇ, ਤੇ ਇੰਜਣ ਦਾ, ਗੇਅਰ ਦਾ, ਲਿਫਟ ਦਾ ਫੁੱਲ ਓਕੇ ਆ। ਤੇ ਮੂਹਰਲੇ ਟਾਇਰ ਹੈਗੇ ਅੱਸੀ ਨੱਬੇ ਪੈਸੇ, ਤੇ ਮਗਰਲੇ ਟਾਇਰ ਹੈਗੇ ਇਹਦੇ ਤੀਹ ਚਾਲੀ ਪੈਸੇ। ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਜ਼ਿਲ੍ਹਾ ਫਰੀਦਕੋਟ ਤੇ ਸਾਕਤ ਦੇ ਨਾਲ ਆ ਪਿੰਡ ਕਿੰਗਰੇ, ਕਿੰਗਰੇ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਇੰਜਣ ਦਾ, ਗੇਅਰ ਦਾ, ਲਿਫਟ ਦਾ ਓਕੇ ਆ। ਰੇਟ ਮੰਗਦਾ ਵੀਰ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਤੇ ਮੌਕੇ ਤੇ ਮਾਨ ਕਰਦੇ ਮਾਨ ਤਾਨ ਕਰ ਦੇਣਗੇ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਤੇ ਚਾਹ ਪਾਣੀ ਰੋਟੀ ਟੁੱਕ ਖਵਾਉਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਦਾ, ਗੇਅਰ ਦਾ, ਲਿਫਟ ਦਾ ਓਕੇ ਆ। ਪੰਜਾਬ ਨੰਬਰ ਆ ਟਰੈਕਟਰ, ਉੱਨੀ ਸੌ ਉਨਾਨਵੇਂ ਮਾਡਲ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਰ ਦਿਓ। ਆਹ ਫੋਰਡ ਛੱਤੀ ਸੌ ਨੱਬੇ ਮਾਡਲ ਆ, ਤੇ ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ। ਇਹਦਾ ਛੋ ਨੂੰ ਰੰਗ ਹੋਇਆ ਤੇ ਮਰਗਾੜਾਂ ਨੂੰ ਰੰਗ ਹੋਇਆ, ਉਹ ਵੀ ਟੂ ਕੇ, ਤੇ ਗੇਅਰ ਨੂੰ ਤੇ ਇੰਜਣ ਨੂੰ ਜਮਾਂ ਰੰਗ ਨਹੀਂ ਹੋਇਆ, ਨਾ ਮੂਹਰਲੇ ਹਿੱਸੇ ਨੂੰ, ਤੇ ਪੂਰਾ ਵਧੀਆ ਟਰੈਕਟਰ ਆ। ਤੇ ਹਰਿਆਣਾ ਨੰਬਰ ਆ, ਪੰਜਾਬ 'ਚ ਨਾ ਹੋਇਆ। ਮਗਰਲੇ ਟਾਇਰ ਚਾਲੀ ਪੈਸੇ ਆ, ਮੂਹਰਲੇ ਟਾਇਰ ਹੈਗੇ ਆ ਨਵੇਂ। ਤੇ ਇੰਜਨ ਏਰੀਆ ਮੁਕਤਸਰ, ਮੁਕਤਸਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜ੍ਹਾ ਇਹ।
ਤੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਫੋੜ ਤੇ ਛੱਤੀ ਸੌ ਤੇ ਬੈਟਰੀ ਨਵੀਂ ਹੈ ਇਹਦੀ ਤੇ ਕੋਕਾ ਵੀ ਟਰੈਕਟਰ ਆ। ਜ਼ਿਮੀਂਦਾਰ ਕੋਲੇ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਕੋਈ ਵਪਾਰੀ ਕੋਲੇ ਨਹੀਂ, ਕੋਈ ਦਲਾਲ ਕੋਲੇ ਨਹੀਂ ਹੈ ਜੀ। ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਟਰੈਕਟਰ ਖੜਾ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇੱਕ ਲੱਖ ਤੇ ਪੰਜ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਨਤਾਨ। Video like, share, comment, channel follow.